ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ ਕਦੋਂ ਕਿਹੜਾ ਮਸਲਾ ਅੱਗ ਫੜ ਲਵੇ, ਇਸ ਦਾ ਕੋਈ ਵੀ ਭਰੋਸਾ ਨਹੀਂ ਹੁੰਦਾ। ਤੇ ਹੁਣ ਇਸ ਵਾਰ OYO ਦਾ ਨਵਾਂ ਇਸ਼ਤਿਹਾਰ ਹਿੱਟ ਨਹੀਂ ਸਗੋਂ ਹੌਟ ਟੌਪਿਕ ਬਣ ਗਿਆ। ਹੈਸ਼ਟੈਗ ਬਾਈਕਾਟ OYO ਇੰਟਰਨੈਟ ਤੇ ਟ੍ਰੈਂਡ ਕਰ ਰਿਹਾ ਹੈ ਤੇ ਲੋਕ ਇਸ ਗੱਲ ਨੂੰ ਲੈ ਕੇ ਨਾਰਾਜ਼। ਧਾਰਮਿਕ ਸੰਗਠਨਾਂ ਨੇ ਆਪਣੀ ਨਾਰਾਜ਼ਗੀ ਵੀ ਜ਼ਾਹਰ ਕੀਤੀ ਹੈ ਅਤੇ OYO ਨੂੰ ਸਪਸ਼ਟੀਕਰਨ ਵੀ ਦੇਣਾ ਪਿਆ। ਇਸ਼ਤਿਹਾਰ ਦੇ ਵਿੱਚ ਕੀ ਸੀ, ਆਓ ਇਸ ਦੀ ਪੂਰੀ ਕਹਾਣੀ ਜਾਣਦੇ ਹਾਂ। ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ ਕਦੋਂ ਕਿਹੜਾ ਮਸਲਾ ਅੱਗ ਫੜ ਲਵੇ, ਇਸ ਦਾ ਕੋਈ ਵੀ ਭਰੋਸਾ ਨਹੀਂ ਹੁੰਦਾ। ਤੇ ਹੁਣ ਇਸ ਵਾਰ OYO ਦਾ ਨਵਾਂ ਇਸ਼ਤਿਹਾਰ ਹਿੱਟ ਨਹੀਂ ਸਗੋਂ ਹੌਟ ਟੌਪਿਕ ਬਣ ਗਿਆ। ਹੈਸ਼ਟੈਗ ਬਾਈਕਾਟ OYO ਇੰਟਰਨੈਟ ਤੇ ਟ੍ਰੈਂਡ ਕਰ ਰਿਹਾ ਹੈ ਤੇ ਲੋਕ ਇਸ ਗੱਲ ਨੂੰ ਲੈ ਕੇ ਨਾਰਾਜ਼ ਹਨ। ਧਾਰਮਿਕ ਸੰਗਠਨਾਂ ਨੇ ਆਪਣੀ ਨਾਰਾਜ਼ਗੀ ਵੀ ਜ਼ਾਹਰ ਕੀਤੀ ਹੈ ਅਤੇ OYO ਨੂੰ ਸਪਸ਼ਟੀਕਰਨ ਵੀ ਦੇਣਾ ਪਿਆ। ਆਖਿਰ ਇਸ ਇਸ਼ਤਿਹਾਰ ਦੇ ਵਿੱਚ ਕੀ ਸੀ, ਆਓ ਇਸ ਦੀ ਪੂਰੀ ਕਹਾਣੀ ਜਾਣਦੇ ਹਾਂ। OYO ਨੇ ਸੋਚਿਆ ਕਿ ਕਿਉਂ ਨਾ ਇਸ ਵਾਰ ਮਾਰਕੀਟਿੰਗ ਦਾ ਲੈਵਲ ਅਪ ਕੀਤਾ ਜਾਵੇ ਅਤੇ ਫਿਰ OYO ਨੇ ਇੱਕ ਜ਼ਬਰਦਸਤ ਪੰਚ ਲਾਈਨ ਸੁੱਟ ਦਿੱਤੀ, ਰੱਬ ਹਰ ਪਾਸੇ ਹੈ ਅਤੇ OYO ਵੀ। ਹੁਣ ਇਸ ਦੇ ਵਿੱਚ ਗਲਤ ਕੀ ਸੀ? OYO ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਮਕਸਦ ਧਾਰਮਿਕ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨਾ ਸੀ ਅਤੇ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਉਹਨਾਂ ਦਾ ਕੋਈ ਇਰਾਦਾ ਨਹੀਂ ਸੀ। ਅਤੇ ਨਾਲ ਹੀ OYO ਨੇ ਕਿਹਾ ਕਿ ਉਹਨਾਂ ਨੇ ਇਸ ਸਾਲ ਦੇ ਅੰਤ ਤੱਕ ਭਾਰਤ ਦੇ ਬਾਰਾਂ ਪ੍ਰਮੁੱਖ ਤੀਰਥ ਸਥਾਨਾਂ ਤੇ ਪੰਜ ਸੌ ਨਵੇਂ ਹੋਟਲ ਜੋੜਨ ਦੀ ਯੋਜਨਾ ਬਣਾਈ ਹੈ ਤਾਂ ਜੋ ਧਾਰਮਿਕ ਯਾਤਰੀਆਂ ਨੂੰ ਸਹੂਲਤਾਂ ਮਿਲ ਸਕਣ। ਪਰ ਸ਼ਰਧਾਲੂ ਇਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਗਏ। Hashtag boycott OYO social media ਤੇ ਟ੍ਰੈਂਡ ਕਰਨ ਲੱਗਾ, ਮੀਮਸ ਬਣਨੇ ਸ਼ੁਰੂ ਹੋ ਗਏ ਅਤੇ OYO ਮਾਲਕਾਂ ਨੂੰ ਬਿਆਨ ਦੇ ਕੇ ਸਪਸ਼ਟੀਕਰਨ ਵੀ ਦੇਣਾ ਪਿਆ। ਹੁਣ ਦੱਸ ਦਿੰਦੇ ਹਾਂ ਕਿ OYO ਦਾ ਇਸ਼ਤਿਹਾਰ ਦੱਸ ਰਿਹਾ ਹੈ ਕਿ ਉਹਨਾਂ ਦੇ ਹੋਟਲ ਅਜਮੇਰ, ਵਾਰਾਣਸੀ, ਪ੍ਰਯਾਗਰਾਜ, ਅੰਮ੍ਰਿਤਸਰ, ਹਰਿਦੁਆਰ, ਮਥੁਰਾ, ਨਾਸਿਕ, ਪੁਰੀ, ਸ਼ਿਰਡੀ, ਤਿਰੂਪਤੀ, ਉਜੈਨ ਅਤੇ ਹੋਰ ਧਾਰਮਿਕ ਸਥਾਨਾਂ ਤੇ ਮੌਜੂਦ ਹਨ। ਜੇਕਰ ਤੁਸੀਂ ਭਗਤੀ ਦੇ ਵਿੱਚ ਲੀਨ ਹੋ ਅਤੇ ਇਹਨਾਂ ਸਥਾਨਾਂ ਦੀ ਯਾਤਰਾ ਕਰ ਰਹੇ ਹੋ ਤਾਂ OYO ਹਮੇਸ਼ਾ ਤੁਹਾਡੇ ਸਟੇ ਲਈ ਤਿਆਰ ਹੈ। ਹੁਣ ਉਹਨਾਂ ਦਾ ਮਕਸਦ ਧਾਰਮਿਕ ਸੈਰ ਸਪਾਟੇ ਦੌਰਾਨ ਲੋਕਾਂ ਨੂੰ ਵਧੀਆ ਰਿਹਾਇਸ਼ੀ ਸਹੂਲਤਾਂ ਪ੍ਰਦਾਨ ਕਰਨਾ ਸੀ, ਪਰ ਪੰਚਲਾਈਨ ਥੋੜੀ ਜ਼ਿਆਦਾ ਕ੍ਰੀਏਟਿਵ ਹੋ ਗਈ। ਲੋਕਾਂ ਨੂੰ ਰੱਬ ਅਤੇ OYO ਦੀ ਤੁਲਨਾ ਪਸੰਦ ਨਹੀਂ ਆਈ। ਜਨਤਾ ਇਸ ਪੰਚਲਾਈਨ ਨੂੰ ਹਜ਼ਮ ਨਾ ਕਰ ਸਕੀ ਅਤੇ ਲੋਕਾਂ ਨੇ ਇਸ ਨੂੰ ਰੱਬ ਦਾ ਅਪਮਾਨ ਕਿਹਾ ਅਤੇ OYO ਤੇ ਧਰਮ ਦਾ ਮਜ਼ਾਕ ਉਡਾਉਣ ਦਾ ਦੋਸ਼ ਵੀ ਲਗਾਇਆ। ਸੋਸ਼ਲ ਮੀਡੀਆ ਤੇ ਇੱਕ ਅੱਗ ਲੱਗ ਜਾਵੇ ਤਾਂ ਉਸ ਨੂੰ ਬੁਝਾਉਣਾ ਸੌਖਾ ਨਹੀਂ ਹੁੰਦਾ। ਲੋਕਾਂ ਨੇ ਐਕਸ ਤੇ ਗੁੱਸੇ ਦੇ ਨਾਲ ਟਵੀਟ ਕਰਨੇ ਸ਼ੁਰੂ ਕਰ ਦਿੱਤੇ। ਇਤਿਹਾਸ ਦੇ ਵਿੱਚ ਇਸ ਗੱਲ ਨੂੰ ਹਮੇਸ਼ਾ ਦੇਖਿਆ ਜਾਂਦਾ ਹੈ ਕਿ ਅਜਿਹੇ ਵਿਵਾਦਾਂ ਦਾ ਬ੍ਰਾਂਡ ਇਮੇਜ ਤੇ ਬਹੁਤ ਹੀ ਬੁਰਾ ਪ੍ਰਭਾਵ ਪੈਂਦਾ। ਜੇਕਰ OYO ਨੇ ਇਸ ਮਾਮਲੇ ਨੂੰ ਸਹੀ ਢੰਗ ਦੇ ਨਾਲ ਨਹੀਂ ਸਾਂਭਿਆ ਤਾਂ ਉਹਨਾਂ ਨੂੰ ਆਪਣੇ ਯੂਜ਼ਰਸ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। OYO ਨੇ ਸੋਚਿਆ ਸੀ ਕਿ ਉਹ ਧਾਰਮਿਕ ਸੈਰ ਸਪਾਟੇ ਨੂੰ ਉਤਸ਼ਾਹਿਤ ਕਰ ਰਹੇ ਹਨ, ਪਰ ਉਹਨਾਂ ਨੇ ਆਸਥਾ ਦੇ ਖੇਤਰ ਦੇ ਵਿੱਚ ਇੱਕ ਵਿਵਾਦ ਪੈਦਾ ਕਰ ਦਿੱਤਾ। ਹੁਣ ਇਹ ਦੇਖਣਾ ਹੋਵੇਗਾ ਕਿ ਉਹ ਗੁੱਸੇ ਦੀ ਇਸ ਲਹਿਰ ਨੂੰ ਕਿਵੇਂ ਸ਼ਾਂਤ ਕਰਦੇ ਨੇ।